ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ ਬਚਿੱਤਰ ਨਾਟਕ ਗ੍ਰੰਥ ਲਿਖਿਆ ਤੇ ਤੁਅ ਪ੍ਰਸਾਦ। ਸ੍ਰੀ ਮੁਖ ਬਾਗ ਪਾਤਸ਼ਾਹੀ ਦਸਵੀਂ ਦੋਹਰਾ। ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਇਹ ਤੁਮ ਮੋਹਿ ਕਰੋ ਸਹਾਇ। ਤ੍ਰਿਭੰਗੀ ਛੰਦ ਸ੍ਰੀ ਕਾਲ ਜੀ ਕੀ ਉਸਤਤਿ। ਖਗ ਖੰਡ ਬਿਹੰਡੰ ਖਲ ਦਲ ਖੰਡੰ ਆਤਰਣ ਮੰਡੰ ਬਰਬੰਡੰ ਭੁਜ ਦੰਡ ਖੰਡੰ ਤੇਜ ਪ੍ਰਚੰਡੰ ਜੋਤ ਮੰਡੰ ਭਾਨ ਪ੍ਰਭੰ। ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲ ਬਿਖਿਆਰਣੰ ਅਸ ਸਰਣੰ। ਜੈ ਜੈ ਜਗ ਕਾਰਨ ਸ੍ਰਿਸ਼ਟੋ ਬਾਰਨ ਮਮ ਪ੍ਰਤਿਪਾਰਨ ਜੈ ਤੇਗੰ। ਭੁਜੰਗ ਪ੍ਰਿਆ ਛੰਦ। ਸਦਾ ਏਕ ਜੋਤਿੰ ਅਜੂਨੀ ਸਰੂਪੰ ਮਹਾਦੇਵ ਦੇਵੰ ਮਹਾਭੂਪ ਭੂਪੰ। ਨਿਰੰਕਾਰ ਨਿਤਯੰ ਨਿਰੂਪੰ ਨਿਰਬਾਣੰ ਕਲੰਕਾਰਣਯੰ ਨਮੋ ਖੜਗ ਪਾਣੰ। ਨਿਰੰਕਾਰ ਨਿਰਵਿਕਾਰ ਨਿਤਯੰ ਨਿਰਾਲੰ ਨ ਬ੍ਰਿਧੰ ਵਿਸੇਖੰ ਨ ਤਰੁਣੰ ਨ ਬਾਲੰ। ਨ ਰੰਕੰ ਨ ਰਾਜੰ ਨ ਰੂਪੰ ਨ ਰੇਖੰ ਨ ਰੰਗੰ ਨ ਰਾਗੰ ਅਪਾਰੰ ਅਪੇਖੰ। ਨ ਰੂਪੰ ਨ ਰੇਖੰ ਨ ਰੰਗੰ ਨ ਰਾਗੰ ਨ ਨਾਮੰ ਨ ਠਾਮੰ ਮਹਾਜੋਤਿ ਜਾਗੰ। ਨ ਦ્વੈਖੰ ਨ ਪੇਖੰ ਨਿਰੰਕਾਰ ਨਿਤਯੰ ਮਹਾਜੋਗ ਜੋਗੰ ਸੋ ਪਰਮੰ ਪਵਿੱਤਯੰ। ਅਜੇਯੰ ਅਭੇਯੰ ਅਨਾਮੰ ਅਠਾਮੰ ਮਹਾਜੋਗ ਜੋਗੰ ਮਹਾਕਾਮ ਕਾਮੰ। ਅਲੇਖੰ ਅਪੇਖੰ ਅਨੀਲੰ ਅਨਾਦੰ ਪਰੇਯੰ ਪਵਿੱਤਰੰ ਸਦਾ ਨਿਰਵਿਖਾਦੰ। ਸੁਆਦੰ ਅਨਾਦੰ ਅਨੀਲੰ ਅਨੰਤੰ ਅਦਵੈਖੰ ਅਪੇਖੰ ਮਹੇਸ਼ੰ ਮਹੰਤੰ। ਨ ਰੋਖੰ ਨ ਸੋਖੰ ਨ ਦਰੋਹੰ ਨ ਮੋਹੰ ਨ ਕਾਮੰ ਨ ਕ੍ਰੋਧੰ ਅਜੋਨੀ ਅਜੋਹੰ। ਪਰੇਯੰ ਪਵਿੱਤਰੰ ਪੁਨੀਤੰ ਪੁਰਾਣੰ ਅਜੇਯੰ ਅਭੇਯੰ ਭਵਿਖਯੰ ਪਵਾਣੰ। ਨ ਰੋਗੰ ਨ ਸੋਗੰ ਸੋ ਨਿਤਯੰ ਨਵੀਨੰ ਅਜਾਯੰ ਸਹਾਇੰ ਸੋ ਪਰਮੰ ਪ੍ਰਵੀਨੰ। ਸੁਪੂਤੰ ਭਵਿਖੰ ਭਵਾਨੰ ਭਵੇਯੰ ਨਮੋ ਨਿਰਵਿਕਾਰੰ ਨਮੋ ਨਿਰਜੁਰੇਯੰ। ਨਮੋ ਦੇਵ ਦੇਵੰ ਨਮੋ ਰਾਜ ਰਾਜੰ ਨਿਰਾਲੰਬ ਨਿਤਯੰ ਸੋ ਰਾਜਾ ਦਿਰਾਜੰ। ਅਲੇਖੰ ਅਪੇਖੰ ਅਪੂਤੰ ਅਦਵੈਖੰ ਨ ਰਾਗੰ ਨ ਰੰਗੰ ਨ ਰੂਪੰ ਨ ਰੇਖੰ। ਮਹਾਦੇਵ ਦੇਵੰ ਮਹਾਜੋਗ ਜੋਗੰ ਮਹਾਕਾਮ ਕਾਮੰ ਮਹਾਭੋਗ ਭੋਗੰ। ਕਹੂੰ ਰਾਜਸੰ ਤਾਮਸੰ ਸਾਥ ਕੇਯੰ ਕਹੂੰ ਨਾਰ ਕੋ ਰੂਪ ਧਾਰੇ ਨਰੇਯੰ। ਕਹੂੰ ਦੇਵਯੰ ਦੇਵਤੰ ਦਈਤ ਰੂਪੰ ਕਹੂੰ ਰੂਪ ਆਨੇਕ ਧਾਰੇ ਅਨੂਪੰ। ਕਹੂੰ ਫੂਲ ਵੈ ਕੈ ਭਲੇ ਰਾਜ ਫੂਲੇ ਕਹੂੰ ਭਵਰ ਵੈ ਕੈ ਭਲੀ ਭਾਂਤ ਭੂਲੇ। ਕਹੂੰ ਪਵਨ ਵੈ ਕੈ ਬਹੇ ਬੇਗ ਐਸੇ ਕਹੈ ਮੋ ਨ ਆਵੈ ਕਥਉ ਤਾਹਿ ਕੈਸੇ। ਕਹੂੰ ਨਾਦ ਵੈ ਕੈ ਭਲੀ ਭਾਂਤ ਬਾਜੇ ਕਹੂੰ ਪਾਰਧੀ ਵੈ ਧਰੇ ਬਾਨ ਰਾਜੇ। ਕਹੂੰ ਮ੍ਰਿਗ ਵੈ ਕੈ ਭਲੀ ਭਾਂਤ ਮੋਹੈ ਕਹੂੰ ਕਾਮ ਕੀ ਜਿਉ ਧਰੇ ਰੂਪ ਸੋਹੈ। ਨਹੀਂ ਜਾਨ ਜਾਈ ਕਛੂ ਰੂਪ ਰੇਖੰ ਕਹਾ ਬਾਸ ਤਾ ਕੋ ਫਿਰੈ ਕੌਣ ਭੇਖੰ। ਕਹਾ ਨਾਮ ਤਾ ਕੋ ਕਹਾ ਕੈ ਕਹਾਵੈ, ਕਹਾ ਮੈਂ ਬਖਾਨੋ ਕਹੇ ਮੋ ਨ ਆਵੈ। ਨ ਤਾ ਕੋ ਕੋਈ ਤਾਤ ਮਾਤਾ ਨ ਪਾਇੰ, ਨ ਪੁੱਤਰੰ ਨ ਪੌਤਰੰ ਨ ਦਾਇਆ ਨ ਦਾਇੰ। ਨ ਨੇਹੰ ਨ ਗੇਹੰ ਨ ਸੈਨੰ ਨ ਸਾਥੰ, ਮਹਾਰਾਜ ਰਾਜੰ ਮਹਾਨਾਥ ਨਾਥੰ। ਪਰਮੰ ਪੁਰਾਣੰ ਪਵਿੱਤਰੰ ਪਰੇਯੰ, ਅਨਾਦੰ ਅਨੀਲੰ ਅਸੰਭੰ ਅਜੇਯੰ। ਅਭੇਦੰ ਅਛੇਦੰ ਪਵਿੱਤਰੰ ਪ੍ਰਮਾਥੰ, ਮਹਾਦੀਨ ਦੀਨੰ ਮਹਾਨਾਥ ਨਾਥੰ। ਅਦਾਗੰ ਅਦੱਗੰ ਅਲੇਖੰ ਅਭੇਖੰ, ਅਨੰਤੰ ਅਨੀਲੰ ਅਰੂਪੰ ਅਦਵੈਖੰ। ਮਹਾ ਤੇਜ ਤੇਜੰ ਮਹਾ ਜਵਾਲ ਜਵਾਲੰ, ਮਹਾ ਮੰਤਰ ਮੰਤਰੰ ਮਹਾਕਾਲ ਕਾਲੰ। ਕਰੰ ਬਾਮ ਚਾਪਿਅੰ ਕਿਰਪਾਣੰ ਕਰਾਲੰ, ਮਹਾ ਤੇਜ ਤੇਜੰ ਬਿਰਾਜੈ ਵਿਸਾਲੰ। ਮਹਾ ਦਾੜ ਦਾੜੰ ਸੋ ਸੋਹੰ ਅਪਾਰੰ, ਜਿਨੈ ਚਰਬੀਆਂ ਜੀਵ ਜਗਿਅੰ ਹਜ਼ਾਰੰ। ਡਮਾ ਡਮ ਡੌਰੂ ਸਤਾਸੇ ਛਤਰੰ, ਹਾ ਹਾ ਹੂ ਹੂ ਆਸੰ ਚਮਾ ਚਮ ਅੰਤਰੰ। ਮਹਾ ਘੋਰ ਸ਼ਬਦੰ ਬਜੇ ਸੰਖ ਐਸੰ, ਪ੍ਰਲੈ ਕਾਲ ਕੇ ਕਾਲ ਕੀ ਜਵਾਲ ਜੈਸੰ। ਰਸਾਵਲ ਛੰਦ। ਕਣੰ ਕੰਟ ਬਾਜੰ ਧੁਣੰ ਮੇਘ ਲਾਜੰ, ਭਇਓ ਸਾਦੇਵੰ ਹੜਿਓ ਨੀਰ ਧੇਵੰ। ਕੁਰੰ ਘੁੰਗਰੇਯੰ ਧੁਣੰ ਨੇਵਰੇਯੰ, ਮਹਾਨਦ ਨਾਦੰ ਸੁਰੰ ਨਿਰਵਿਖਾਦੰ। ਸਿਰੰ ਮਾਲ ਰਾਜੰ ਲਖੇ ਰੁਦਰ ਲਾਜੰ, ਸੁਭੇ ਚਾਰ ਚਿਤਰੰ ਪਰਮੰ ਪਵਿੱਤਰੰ। ਮਹਾ ਗਰਜ ਗਰਜੰ ਸੁਣੇ ਦੂਤ ਲਰਜੰ, ਸਰਵੰ ਸੋਹਣ ਸੋਹੰ ਮਹਾ ਮਾਨ ਮੋਹੰ। ਭੁਜੰਗ ਪ੍ਰਿਆ ਛੰਦ। ਸਿਰਜੇ ਸੇਤ ਚੰਗ ਜੇਰ ਜੰਗ ਉਤਪਜੇਵੰ, ਰਚੇ ਅੰਡਜੰ ਖੰਡ ਬ੍ਰਹਮੰਡ ਏਵੰ। ਦਿਸਾ ਬਿਦ ਦਿਸਾਇੰ ਜਿਮੀ ਆਸਮਾਨੰ, ਚਤੁਰਵੇਦ ਕਥੰ ਕੁਰਾਣੰ ਪੁਰਾਣੰ। ਰਚੇ ਰੈਣ ਦਿਵਸੰ ਥਪੇ ਸੂਰ ਚੰਦਰੰ, ਠਟੇ ਦਈ ਵਿਦਾਨੋ ਰਚੇ ਵੀਰ ਬਿੰਦਰੰ। ਕਰੀ ਲੋਹ ਕਲਮੰ ਲਿਖਿਓ ਲੇਖ ਮਾਥੰ, ਸਭੈ ਜੇਰ ਕੀਨੇ ਬਲੀ ਕਾਲ ਹਾਥੰ। ਕਈ ਮੇਟ ਡਾਰੇ ਉਸਾਰੇ ਬਨਾਏ, ਉਪਾਰੇ ਗੜੇ ਫੇਰ ਮੇਟੇ ਉਪਾਏ। ਕਿਰਿਆ ਕਾਲ ਜੋਗੀ ਕਿਨੂ ਨਾ ਪਛਾਨੀ, ਘਨਿਓ ਪੈ ਬਿਹੈ ਹੈ ਘਨਿਓ ਪੈ ਬਿਹਾਨੀ। ਕਿਤੇ ਕ੍ਰਿਸ਼ਨ ਸੇ ਕੀਟ ਕੋਟੈ ਬਨਾਏ, ਕਿਤੇ RAM ਸੇ ਮੇਟ ਡਾਰੇ ਉਪਾਏ। ਮਹਾਦੀਨ ਕੇਤੇ ਪ੍ਰਿਥੀ ਮਾਝ ਹੂਏ, ਸਮੈ ਆਪਣੀ ਆਪਣੀ ਅੰਤ ਮੂਏ। ਜਿਤੇ ਔਲੀਆ ਅੰਬੀਆ ਹੋਏ ਬੀਤੇ, ਤਿਤਿਓ ਕਾਲ ਜੀਤਾ ਨਾ ਤੇ ਕਾਲ ਜੀਤੇ। ਜਿਤੇ RAM ਸੇ ਕ੍ਰਿਸ਼ਨ ਹੋਏ ਵਿਸ਼ਨ ਆਏ, ਤਿਤਿਓ ਕਾਲ ਖਾਪਿਓ ਨਾ ਤੇ ਕਾਲ ਘਾਏ। ਜਿਤੇ ਇੰਦਰ ਸੇ ਚੰਦਰ ਸੇ ਹੋਤ ਆਏ, ਤਿਤਿਓ ਕਾਲ ਖਾਪਾ ਨ ਤੇ ਕਾਲ ਘਾਏ। ਜਿਤੇ ਔਲੀਆ ਅੰਬੀਆ ਗੌਸ ਭੈ ਹੈ, ਸਭੈ ਕਾਲ ਕੇ ਅੰਤ ਦਾੜਾ ਤਲੈ ਹੈ। ਜਿਤੇ ਮਾਨ ਧਾਤ ਆਦਿ ਰਾਜਾ ਸੁਹਾਏ, ਸਭੈ ਬਾਂਧ ਕੈ ਕਾਲ ਜੇ ਲੈ ਚਲਾਏ। ਜਿਨੈ ਨਾਮ ਤਾ ਕੋ ਉਚਾਰੋ ਉਬਾਰੇ, ਬਿਨਾ ਸਾਮ ਤਾ ਕੀ ਲਖੇ ਕੋਟ ਮਾਰੇ। ਰਸਾਵਲ ਛੰਦ ਤਵ ਪ੍ਰਸਾਦ। ਚਮਕਿਅੰ ਕਿਰਪਾਣੰ ਅਭੂਤੰ ਪਇਆਣੰ, ਧੁਣੰ ਨੇਵਰਾਣੰ ਕੁਰੰ ਘੁੰਗਰਿਆਣੰ। ਚਤੁਰ ਬਾਹਾਂ ਚਾਰੰ ਨਿਜੂਟੰ ਸੁਧਾਰੰ, ਗਦਾ ਪਾਸ ਸੋਹੰ ਜਮੰ ਮਾਨ ਮੋਹੰ।
ਸੁਭੰ ਜੀਵ ਜਵਾਲੰ ਸੋ ਦਾੜਾ ਕਰਾਲੰ, ਬਜੀ ਬੰਬ ਸੰਕੰ ਉਠੇ ਨਾਦ ਬੰਖੰ। ਸੁਭੰ ਰੂਪ ਸਿਆਮੰ ਮਹਾ ਸੋਭ ਤਾਮੰ, ਛਬੇ ਚਾਰ ਚਿੱਤਰੰ ਪਰੇਅੰ ਪਵਿੱਤਰੰ। ਭੁਜੰਗ ਪ੍ਰਿਆਛੰਦ। ਸਿਰੰ ਸੇਦ ਛਤਰੰ ਸੋ ਸੁਭਰੰ ਵਿਰਾਜੰ, ਲਖੇ ਛੈਲ ਛਾਇਆ ਕਰੇ ਤੇਜ ਲਾਜੰ। ਵਿਸਾਲਾਲ ਨੈਣੰ ਮਹਾਰਾਜ ਸੋਹੰ, ਢਿੰਗ ਅੰਸੁਮਾਲੰ ਹਸੰ ਕੋਟ ਕਰੋਹੰ। ਕਹੂੰ ਰੂਪ ਧਾਰੇ ਮਹਾਰਾਜ ਸੋਹੰ, ਕਹੂੰ ਦੇਵ ਕੰਨਿਆਨ ਕੇ ਮਾਨ ਮੋਹੰ। ਕਹੂੰ ਵੀਰ ਵੈ ਕੈ ਧਰੇ ਬਾਨ ਪਾਨੰ, ਕਹੂੰ ਭੂਪ ਵੈ ਕੈ ਬਜਾਏ ਨਿਸ਼ਾਨੰ। ਰਸਾਵਲ ਛੰਦ। ਧਨੁਰਬਾਣ ਧਾਰੇ ਛਕੇ ਛੈਲ ਪਾਰੇ, ਲਹਿ ਖੱਗ ਐਸੇ ਮਹਾਬੀਰ ਜੈਸੇ। ਜੁਰੇ ਜੰਗ ਜੋਰੰ ਕਰੇ ਜੁਧ ਘੋਰੰ, ਕਿਰਪਾ ਨਿਧ ਦਿਆਲੰ ਸਦਾਇੰ ਕਿਰਪਾਲੰ। ਸਦਾ ਏਕ ਰੂਪੰ ਸਭੈ ਲੋਕ ਭੂਪੰ, ਅਜੇਯੰ ਅਜਾਇੰ ਸਰਨਿਅੰ ਸਹਾਇੰ। ਤਪੈ ਖੱਗ ਪਾਨੰ ਮਹਾਲੋਕ ਦਾਨੰ, ਭਵਿਖਿਅੰ ਭਵੇਯੰ ਨਮੋ ਨਿਰਜੁਰੇਯੰ। ਮਧੋ ਮਾਨ ਮੁੰਡੰ ਸੁਭੇ ਰੁੰਡ ਝੁੰਡੰ, ਸਿਰੰ ਸੇਦ ਛਤਰੰ ਲਸੰ ਹਾਥ ਅਤਰੰ। ਸੁਣੇ ਨਾਦ ਭਾਰੀ ਤਰਸੇ ਛਤਰਧਾਰੀ, ਦਿਸਾ ਬਸਤਰ ਰਾਜੰ ਸੁਣੇ ਦੋਖ ਭਾਜੰ। ਸੁਣੇ ਗਦ ਸਦੰ ਅਨੰਤੰ ਬੇਹੱਦੰ, ਘਟਾ ਜਾਣ ਸਿਆਮੰ ਦੁਤੰ ਅਭਿਰਾਮੰ। ਚਤੁਰ ਬਾਹ ਚਾਰੰ ਕਰੀਟੰ ਸੋ ਧਾਰੰ, ਗਦਾ ਸੰਖ ਚੱਕਰੰ ਦਿਪੈ ਕਰੂਰ ਬਕਰੰ। ਰਾਛੰਦ। ਅਨੂਪ ਰੂਪ ਰਾਜਯੰ ਨਿਹਾਰ ਕਾਮ ਲਾਜਯੰ, ਅਲੋਕ ਲੋਕ ਸੋਭਿਯੰ ਬਿਲੋਕ ਲੋਕ ਲੋਭਿਯੰ। ਚਮਕ ਚੰਦਰ ਸੀਸਿਯੰ ਰਹਿਓ ਲਜਾਏ ਈਸਿਯੰ, ਸੁਸੋਭ ਨਾਗ ਭੂਖਣੰ ਅਨੇਕ ਦੁਸ਼ਟ ਦੂਖਣੰ। ਕਿਰਪਾਨ ਪਾਣ ਧਾਰੀਯੰ ਕਰੋਰ ਪਾਪ ਟਾਰੀਯੰ, ਗਦਾ ਗ੍ਰਿਸ਼ਟ ਪਾਣਿਯੰ ਕਮਾਨ ਬਾਣ ਤਾਣਿਯੰ। ਸਬਦ ਸੰਖ ਬੱਜਿਯੰ ਕਣੰਕ ਘੁਮਰ ਗੱਜਿਯੰ, ਸਨਨ ਨਾਥ ਤੋਰਿਯੰ ਉਬਾਰ ਲਾਜ ਮੋਰਿਯੰ। ਅਨੇਕ ਰੂਪ ਸੋਹੀਯੰ ਬਿਸੇਖ ਦੇਵ ਮੋਹਿਯੰ, ਅਦੇਵ ਦੇਵ ਦੇਵਲੰ ਕਿਰਪਾ ਨਿਧਾਨ ਕੇਵਲੰ। ਸੋ ਆਦਿ ਅੰਤ ਏਕਿਯੰ ਧਰੇ ਸਰੂਪ ਅਨੇਕਿਯੰ, ਕਿਰਪਾਨ ਪਾਣ ਰਾਜੀ ਬਿਲੋਕ ਪਾਪ ਭਾਜੀ। ਅਲੰਕ੍ਰਿਤੰ ਸੋ ਦੇਹਿਯੰ ਤਨੋ ਮਨੋ ਕੇ ਮੋਹਿਯੰ, ਕਮਾਨ ਬਾਣ ਧਾਰੀ ਅਨੇਕ ਸਤਰ ਟਾਰੀ। ਕਮਕ ਘੁੰਗਰੰ ਸੁਰੰ ਨਵਨ ਨਾਦ ਨੂਪਰੰ, ਪ੍ਰਜਵਾਲ ਬਿਜਲੰ ਜੁਲੰ ਪਵਿੱਤਰ ਪਰਮ ਨਿਰਮਲੰ। ਤੋਟਕ ਛੰਦ ਤਵ ਪ੍ਰਸਾਦ। ਨਵ ਨੇਵਰ ਨਾਸੁਰੰ ਨਿਰਮਲੰ, ਮੁਖ ਬਿਜਲ ਜਵਾਲ ਘਣੰ ਪ੍ਰਜਵਲੰ। ਮਦਰਾ ਕਰ ਮਤ ਮਹਾ ਭਵਕੰ, ਬਨ ਮੈਂ ਮਨੋ ਬਾਗ ਬੱਚਾ ਬਵਕੰ। ਭਵ ਭੂਤ ਭਵਿਖ ਭਵਾਨ ਭੁਵੰ, ਕਲ ਕਾਰਨ ਉਬਾਰਨ ਏਕ ਤੁਵੰ। ਸਭ ਠੌਰ ਨਿਰੰਤਰ ਨਿਤ ਨਯੰ, ਮ੍ਰਿਦ ਮੰਗਲ ਰੂਪ ਤੁਅਯੰ ਸੋ ਭਯੰ। ਦਿੜ ਦਾੜ ਕਰਾਲ ਦ્વੈ ਸੇ ਤੁਦੰ, ਜੇ ਭਾਜਤ ਦੁਸ਼ਟ ਬਿਲੋਕ ਜੁਧੰ। ਮਦ ਮਤ ਕਿਰਪਾਨ ਕਰਾਲ ਤਰੰ, ਜੈ ਸਦ ਸੁਰਾ ਸੁਰਿਯੰ ਉਚਰੰ। ਨਵ ਕਿੰਕਣ ਨੇਵਰ ਨਾਦ ਹੁੰ, ਚਲ ਚਾਲ ਸਭਾ ਚਲ ਕੰਪ ਭੁਵੰ। ਕਣ ਘੁੰਗਰ ਕੰਟਣ ਘੋਰ ਸੁਰੰ, ਚਰ ਚਾਰ ਚਰਾ ਚਰਿਯੰ ਹੁਹਰੰ। ਚਲ ਚੌਦਹੂੰ ਚੱਕਰਨ ਚੱਕਰ ਫਿਰੰ, ਬਢੁਅੰ ਘਟਵੰ ਹਰੀਯੰ ਸੁਭਰੰ। ਜਗ ਜੀਵ ਜਿਤੇ ਜਲਿਅੰ ਥਲਿਅੰ, ਅਸ ਕੋ ਜੋ ਤਵਾਇ ਸੁਅੰ ਮਲਿਅੰ। ਘਟ ਪਾਦ ਮਾਸ ਕੀ ਜਾਣ ਸੁਭੰ, ਤਨ ਸਾਵਰੇ ਰਾਵਰੀਯੰ ਹੁਲਸੰ।
ਰਦ ਪੰਕਤ ਦਾਮਨੀਅੰ ਦਮਕੰ ਘਨ ਘੁੰਗਰ ਕੰਠ ਸੁਰੰ ਘਮਕੰ। ਭੁਜੰਗ ਪ੍ਰਿਆ ਛੰਦ। ਕਟਾ ਸਾਵਣੰ ਜਾਨ ਸਿਆਮੰ ਸੁਹਾਇੰ, ਮਣੀ ਨੀਲ ਨਗਯੰ ਲਖੰ ਸੀਸ ਨਿਆਇੰ। ਮਹਾ ਸੁੰਦਰ ਸਿਆਮੰ ਮਹਾ ਅਭਿਰਾਮੰ, ਮਹਾ ਰੂਪ ਰੂਪੰ ਮਹਾ ਕਾਮ ਕਾਮੰ। ਫਿਰੈ ਚੱਕਰ ਚੌਦਹੂੰ ਪੁਰੀਆਂ ਮਧਿ ਆਣੰ, ਇਸੋ ਕੌਣ ਬੀਓ ਫਿਰੈ ਆਇ ਸਾਣੰ। ਕਹੋ ਕੁੰਟ ਕੌਨੈ ਬਿਖੈ ਪਾਜ ਬਾਚੈ, ਸਭੰ ਸੀਸ ਕੇ ਸੰਗ ਸ੍ਰੀ ਕਾਲ ਨਾਚੈ। ਕਰੇ ਕੋਟ ਕੋਊ ਧਰੇ ਕੋਟ ਓਟੰ, ਬਚੈ ਕੋ ਨ ਕਿਉ ਹੂੰ ਕਰੈ ਕਾਲ ਚੋਟੰ। ਲਿਖੰ ਜੰਤਰ ਕੇਤੇ ਪੜੰ ਮੰਤਰ ਕੋਟੰ, ਬਿਨਾ ਸਰਨ ਤਾ ਕੀ ਨਹੀਂ ਔਰ ਓਟੰ। ਲਿਖੰ ਜੰਤਰ ਥਾਕੇ ਪੜੰ ਮੰਤਰ ਹਾਰੇ, ਕਰੇ ਕਾਲ ਤੇ ਅੰਤ ਲੈ ਕੇ ਬਿਦਾਰੇ। ਕਿਤਿਓ ਤੰਤਰ ਸਾਧੈ ਸੋ ਜਨਮੰ ਬਿਤਾਇਓ, ਭੈ ਫੋਕਟੰ ਕਾਜ ਏਕੈ ਨਾ ਆਇਓ। ਕਿਤੇ ਨਾਸ ਮੂੰਦੈ ਭਏ ਬ੍ਰਹਮਚਾਰੀ, ਕਿਤੇ ਕੰਠ ਕੰਠੀ ਜਟਾ ਸੀਸ ਧਾਰੀ। ਕਿਤੇ ਚੀਰ ਕਾਨੰ ਜੋਗੀਸੰ ਕਹਾਇੰ, ਸਭੇ ਫੋਕਟੰ ਧਰਮ ਕਾਮੰ ਨਾ ਆਇੰ। ਮਦ ਕੀਟ ਪੰਗ ਰਾਛ ਸੇ ਸੇ ਬਲੀਅੰ, ਸਮੇ ਆਪਣੀ ਕਾਲ ਤੇਊ ਦਲੀਅੰ। ਭੈ ਸੁੰਭ ਨੈ ਸੁੰਭ ਸਰੋਣ ਅੰਤ ਬੀਜੰ, ਤੇਊ ਕਾਲ ਕੀਨੇ ਪੁਰੇ ਜੇ ਪੁਰੇਜੰ। ਬਲੀ ਪ੍ਰਿਥੀਅੰ ਮਾਨ ਤਾਤਾ ਮਹੀਪੰ, ਜਿਨੈ ਰਥ ਚੱਕਰੰ ਕੀਏ ਸਾਧ ਦੀਪੰ। ਭੁਜੰਗ ਭੀਮ ਭਰਥੰ ਜਗੰ ਜੀਤ ਡੰਡਿਅੰ, ਤਿਨੈ ਅੰਤ ਕੇ ਅੰਤ ਕਉ ਕਾਲ ਖੰਡਿਅੰ। ਜਿਨੈ ਦੀਪ ਦੀਪੰ ਦੁਹਾਈ ਫਿਰਾਈ, ਭੁਜਾ ਦੰਡ ਦੈ ਛੋਣ ਛਤਰੰ ਛਿਨਾਈ। ਕਰੇ ਜਗ ਕੋਟੰ ਜਸੰ ਅਨੇਕ ਲੀਤੇ, ਵਹੈ ਬੀਰ ਬੰਕੇ ਬਲੀ ਕਾਲ ਜੀਤੇ। ਕਈ ਕੋਟ ਲੀਨੇ ਜਿਨੈ ਦੁਰਗ ਢਾਹੇ, ਕਿਤੇ ਸੂਰ ਬੀਰਾਨ ਕੇ ਸੈਨ ਗਾਹੇ। ਕਈ ਜੰਗ ਕੀਨੇ ਸੋ ਸਾਕੇ ਪਵਾਰੇ, ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਜਿਨੈ ਪਾਤਸਾਹੀ ਕਰੀ ਕੋਟ ਜੁਗਿਅੰ, ਰਸੰ ਆਨ ਰਸੰ ਭਲੀ ਭਾਂਤ ਭੁਗਿਅੰ। ਵਹੈ ਅੰਤ ਕੋ ਪਾਵ ਨਾਗੇ ਪਧਾਰੇ, ਗਿਰੇ ਦੀਨ ਦੇਖੇ ਹਠੀ ਕਾਲ ਮਾਰੇ। ਜਿਨੈ ਖੰਡੀਅੰ ਦੰਡ ਧਾਰੰ ਅਪਾਰੰ, ਕਰੇ ਚੰਦਰਮਾ ਸੂਰ ਚੇਰੇ ਦੁਆਰੰ। ਜਿਨੈ ਇੰਦਰ ਸੇ ਜੀਤ ਕੈ ਛੋੜ ਡਾਰੇ, ਵਹੈ ਦੀਨ ਦੇਖੇ ਗਿਰੇ ਕਾਲ ਮਾਰੇ। ਰਸਾਵਲ ਛੰਦ। ਜਿਤੇ ਰਾਮ ਹੂਏ ਸਭੈ ਅੰਤ ਮੂਏ, ਜਿਤੇ ਕ੍ਰਿਸ਼ਨ ਹੋਇ ਹੈ ਸਭੈ ਅੰਤ ਜੈ ਹੈ। ਜਿਤੇ ਦੇਵ ਹੋਸੀ ਸਭੈ ਅੰਤ ਜਾਸੀ, ਜਿਤੇ ਬੋਧ ਹੋਇ ਹੈ ਸਭੈ ਅੰਤ ਛੈ ਹੈ। ਜਿਤੇ ਦੇਵ ਰਾਜੰ ਸਭੈ ਅੰਤ ਜਾਜੰ, ਜਿਤੇ ਦਈਤ ਏਸੰ ਤਿਤਿਓ ਕਾਲ ਲੇਸੰ। ਨਰਸਿੰਘ ਅਵਤਾਰੰ ਵਹੇ ਕਾਲ ਮਾਰੰ, ਬਡੋ ਦੰਡ ਧਾਰੀ ਹਣਿਓ ਕਾਲ ਭਾਰੀ। ਦਿਜੰ ਬਾਵਨੇ ਅੰਗ ਹਣਿਓ ਕਾਲ ਤੇ ਅੰਗ, ਮਹਾ ਮਛ ਮੁੰਡੰ ਫਦਿਓ ਕਾਲ ਝੁੰਡੰ। ਜਿਤੇ ਹੋਏ ਬੀਤੇ ਤਿਤੇ ਕਾਲ ਜੀਤੇ, ਜਿਤੇ ਸਰਨ ਜੈ ਹੈ ਤਿਤਿਓ ਰਾਖ ਲੈ ਹੈ। ਭੁਜੰਗ ਪ੍ਰਿਆ ਛੰਦ। ਬਿਨਾ ਸਰਨ ਤਾਕੀ ਨ ਔਰੈ ਉਪਾਇੰ, ਕਹਾ ਦੇਵ ਦੈਤੰ ਕਹਾ ਰੰਕ ਰਾਜੰ।
ਕਹਾ ਪਾਤਸਾਹੰ ਕਹਾ ਉਮਰਾਇੰ, ਬਿਨਾ ਸਰਨ ਤਾ ਕੀ ਨਾ ਕੋਟੈ ਉਪਾਇੰ। ਜਿਤੇ ਜੀਵ ਜੰਤੰ ਸੋ ਦੁਨੀਆ ਉਪਾਇੰ, ਸਭੈ ਅੰਤ ਕਾਲੰ ਬਲੀ ਕਾਲ ਘਾਇੰ। ਬਿਨਾ ਸਰਨ ਤਾ ਕੀ ਨਹੀਂ ਔਰ ਓਟੰ, ਲਿਖੇ ਜੰਤਰ ਕੇਤੇ ਪੜੇ ਮੰਤਰ ਕੋਟੰ। ਨਰਾਛੰਦ। ਜਿਤੇਕ ਰਾਜ ਰੰਕਿਅੰ ਹਨੇ ਸੁਕਾਲ ਬੰਕਿਅੰ, ਜਿਤੇਕ ਲੋਕ ਪਾਲਿਅੰ ਨਿਦਾਨ ਕਾਲ ਦਾਲਿਅੰ। ਕਿਰਪਾਨ ਪਾਣ ਜੇ ਜਪੈ ਅਨੰਤ ਥਾਟ ਤੇ ਥਪੈ, ਜਿਤੇਕ ਕਾਲ ਧਿਆਇ ਹੈ ਜਗਤ ਜੀਤ ਜਾਏ ਹੈ। ਬਚਿੱਤਰ ਚਾਰ ਚਿੱਤਰਿਅੰ ਪਰਮਿਅੰ ਪਵਿੱਤਰਿਅੰ, ਅਲੋਕ ਰੂਪ ਰਾਜਿਅੰ ਸੁਣੇ ਸੋ ਪਾਪ ਭਾਜਿਅੰ। ਵਿਸਾਲ ਲਾਲ ਲੋਚਨੰ ਬੇਅੰਤ ਪਾਪ ਮੋਚਨੰ, ਚਮਕ ਚੰਦਰ ਚਾਰਿਅੰ ਅਘੀ ਅਨੇਕ ਤਾਰਿਅੰ। ਰਸਾਵਲ ਛੰਦ। ਜਿਤੇ ਲੋਕ ਪਾਲੰ ਤਿਤੇ ਜੇਰ ਕਾਲੰ, ਜਿਤੇ ਸੂਰ ਚੰਦਰੰ ਕਹਾ ਇੰਦਰ ਬ੍ਰਿੰਦੰ। ਭੁਜੰਗ ਪ੍ਰਿਆ ਛੰਦ। ਫਿਰੈ ਚੌਦਹੂੰ ਲੋਕਿਅੰ ਕਾਲ ਚੱਕਰੰ, ਸਭੈ ਨਾਥ ਨਾਥੇ ਭ੍ਰਮੰ ਪਹੁ ਬਕਰੰ। ਕਹਾ ਰਾਮ ਕ੍ਰਿਸ਼ਨੰ ਕਹਾ ਚੰਦ ਸੂਰੰ, ਸਭੈ ਹਾਥ ਬਾਦੇ ਖਰੇ ਕਾਲ ਹਜੂਰੰ। ਸਵਈਆ। ਕਾਲ ਹੀ ਪਾਇ ਪਇਓ ਭਗਵਾਨ, ਸੋ ਜਾਗਤ ਯਾ ਜਗ ਜਾ ਕੀ ਕਲਾ ਹੈ। ਕਾਲ ਹੀ ਪਾਇ ਪਇਓ ਬ੍ਰਹਮਾ ਸਿਵ, ਕਾਲ ਹੀ ਪਾਇ ਪਇਓ ਜੁਗਿਆ ਹੈ। ਕਾਲ ਹੀ ਪਾਇ ਸੁਰਾਸੁਰ ਗੰਧਰਵ, ਜਛ ਭੁਜੰਗ ਦਿਸਾ ਵਿਦਿਸਾ ਹੈ। ਔਰ ਸਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਭੁਜੰਗ ਪ੍ਰਿਆ ਛੰਦ। ਨਮੋ ਦੇਵ ਦੇਵੰ ਨਮੋ ਖੜਗ ਧਾਰੰ, ਸਦਾ ਏਕ ਰੂਪੰ ਸਦਾ ਨਿਰਵਿਕਾਰੰ। ਨਮੋ ਰਾਜਸੰ ਸਾਤਕੰ ਤਾਮਸੇਅੰ, ਨਮੋ ਨਿਰਵਿਕਾਰੰ ਨਮੋ ਨਿਰਜੁਰੇਅੰ। ਰਸਾਵਲ ਛੰਦ। ਨਮੋ ਬਾਣ ਪਾਣੰ ਨਮੋ ਨਿਰਭਇਆਨੰ, ਨਮੋ ਦੇਵ ਦੇਵੰ ਭਵਾਨੰ ਭਵੇਅੰ। ਭੁਜੰਗ ਪ੍ਰਿਆ ਛੰਦ। ਨਮੋ ਖੱਗ ਖੰਡੰ ਕਿਰਪਾਣੰ ਕਟਾਰੰ, ਸਦਾ ਏਕ ਰੂਪੰ ਸਦਾ ਨਿਰਵਿਕਾਰੰ। ਨਮੋ ਬਾਣ ਪਾਣੰ ਨਮੋ ਦੰਡ ਧਾਰਿਅੰ, ਜਿਨੈ ਚੌਦਹੂੰ ਲੋਕ ਜੋਤੰ ਬਿਥਾਰਿਅੰ। ਨਮਸਕਾਰਿਅੰ ਮੋਰ ਤੀਰੰ ਤੁਫੰਗੰ, ਨਮੋ ਖੱਗ ਅਦਗੰ ਅਭੇਅੰ ਅਭੰਗੰ। ਗਦਾਇੰ ਗਰਿਸ਼ਟੰ ਨਮੋ ਸਹਿਥੀਅੰ, ਜਿਨੈ ਤੁਲੀਅੰ ਬੀਰ ਬੀਓ ਨਾਥੀਅੰ। ਰਸਾਵਲ ਛੰਦ। ਨਮੋ ਚੱਕਰ ਪਾਣੰ ਅਭੂਤੰ ਪਇਆਣੰ, ਨਮੋ ਉਗਰ ਦਾੜੰ ਮਹਾਗ੍ਰਿਸ਼ਟ ਗਾੜੰ। ਨਮੋ ਤੀਰ ਤੋਪੰ ਜਿਨੈ ਸਤਰ ਘੋਪੰ, ਨਮੋ ਤੋਪ ਪੱਟੰ ਜਿਨੈ ਦੁਸ਼ਟ ਦਟੰ। ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਯੰ ਨਮਸਕਾਰ ਤੇਯੰ। ਸਵਈਆ। ਮੇਰ ਕਰੋ ਤ੍ਰਿਣ ਤੇ ਮੋਇ ਜਾਹੇ, ਗਰੀਬ ਨਿਵਾਜ ਨ ਦੂਸਰ ਤੋਸੋ। ਭੂਲ ਛਿਮੋ ਹਮਰੀ ਪ੍ਰਭ ਆਪ, ਨਾ ਭੂਲਨ ਖਾਰ ਕਹੂੰ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ, ਸਭ ਹੀ ਗ੍ਰਹਿ ਦੇਖਿਤ ਦਰਬ ਭਰੋਸੋ। ਯਾ ਕਲ ਮੈ ਸਭ ਕਾਲ ਕਿਰਪਾਨ ਕੇ, ਭਾਰੀ ਭੁਜਾਨ ਕੋ ਭਾਰੀ ਭਰੋਸੋ। ਸੁੰਭ ਨਸੁੰਭ ਸੇ ਕੋਟ ਨਿਸਾਚਰੇ, ਜਾਹੇ ਛਨੇਕ ਬਿਖੈ ਹਨ ਡਾਰੇ। ਧੂਮਰ ਲੋਚਨ ਚਾਂਡੋ ਮੁੰਡ ਸੇ, ਮਾਹਕ ਸੇ ਪਲ ਬੀਚ ਨਿਵਾਰੇ। ਚਾਮਰ ਸੇ ਰਣ ਚਿਛਰ ਸੇ, ਰਗ ਤਿਛਣ ਸੇ ਝਟ ਦੈ ਝਜਕਾਰੇ। ਐਸੋ ਸੋ ਸਾਹਿਬ ਪਾਏ ਕਹਾ, ਪਰਵਾਹ ਰਹੀ ਇਹ ਦਾਸ ਤਿਹਾਰੇ। ਮੁੰਡੋ ਸੇ ਮਦ ਕੀਟਪ ਸੇ, ਮੁਰ ਸੇ ਅਗ ਸੇ ਜਿਨ ਕੋਟ ਦਲੇ ਹੈ। ਓਟ ਕਰੀ ਕਬਹੂ ਨ ਜਿਨੈ, ਰਣ ਝੋਟ ਪਰੀ ਪਗ ਦ્વੈ ਨ ਟਲੇ ਹੈ।
ਸਿੰਧ ਬਿਖੈ ਜੇ ਨਾ ਬੂਡੈ ਨਿਸਾਚਰ, ਪਾਵਕ ਬਾਣ ਬਹੇ ਨਾ ਜਲੇ ਹੈ। ਤੇ ਅਸ ਤੋਰ ਬਿਲੋਕ ਅਲੋਕ, ਸੋ ਲਾਜ ਕੋ ਛਾੜ ਕੈ ਭਾਜ ਚਲੇ ਹੈ। ਰਾਵਣ ਸੇ ਮਹਾਰਾਵਣ ਸੇ ਘਟ ਕਾਨਹੁ ਸੇ ਪਲ ਬੀਚ ਪਛਾਰੇ। ਬਾਰਦ ਨਾਦ ਕੰਪਨ ਸੇ ਜਗ ਜੰਗ ਜੁਰੇ ਜਿਨ ਸਿਉ ਜਮਹਾਰੇ। ਕੁੰਭ ਅਕੁੰਭ ਸੇ ਜੀਤ ਸਭੈ ਜਗ, ਸਾਤਹੂੰ ਸਿੰਧ ਹਥਿਆਰ ਪਖਾਰੇ। ਜੇ ਜੇ ਹੁਤੇ ਅਕਟੇ ਵਿਕਟੇ, ਸੋ ਘਟੇ ਕਰ ਕਾਲ ਕਿਰਪਾਨ ਕੇ ਮਾਰੇ। ਜੋ ਕਉ ਕਾਲ ਤੇ ਭਾਜ ਕੇ ਵਾਚੀਅਤ, ਤੋ ਕਿਹ ਕੁੰਟ ਕਹੋ ਭਜ ਜਈਐ। ਆਗੇ ਹੂੰ ਕਾਲ ਧਰੇ ਅਸ ਗਾਇਤ, ਛਾਇਤ ਹੈ ਜੇ ਤੇ ਨਸ ਆਈਐ। ਐਸੋ ਨਾ ਕਹਿ ਗਿਓ ਕੋ ਸੋ ਦਾਵਰੇ, ਜਾਹੇ ਉਪਾਵ ਸੋ ਘਾਵ ਬਚਈਐ। ਜਾਤੇ ਨਾ ਛੂਟੀਐ ਮੂੜ ਕਹੂੰ, ਹਸ ਤਾਕੀ ਨਾ ਕਿਉ ਸਰਣਾਗਤ ਜਈਐ। ਕ੍ਰਿਸ਼ਨ ਓ ਵਿਸ਼ਨ ਜਪੇ ਤੋਇ ਕੋਟਕ, RAM Rahim ਭਲੀ ਬਿਧ ਧਿਆਇਓ। ਬ੍ਰਹਮ ਜਪਿਓ ਅਰ ਸੰਭ ਥਪਿਓ, ਤਿਹ ਤੇ ਤੋਹਿ ਕੋ ਕਿਨਹੂ ਨ ਬਚਾਇਓ। ਕੋਟ ਕਰੀ ਤਪਸਾ ਦਿਨ ਕੋਟਿਕ, ਕਾਹੂ ਨਾ ਕੌਡੀ ਕੋ ਕਾਮ ਕਢਾਇਓ। ਕਾਮ ਕਾ ਮੰਤਰ ਕਸੀਰੇ ਕੇ ਕਾਮ ਨਾ, ਕਾਲ ਕੋ ਘਾਉ ਕਿਨਹੂ ਨਾ ਬਚਾਇਓ। ਕਾਹੇ ਕੋ ਕੂਰ ਕਰੇ ਤਪਸਾ, ਇਨ ਕੀ ਕੋ ਕੌਡੀ ਕੇ ਕਾਮ ਨ ਆਇ ਹੈ। ਤੋਹਿ ਬਚਾਇ ਸਕੈ ਕਹੋ ਕੈਸੇ ਕੈ, ਆਪਨ ਘਾਵ ਬਚਾਇ ਨ ਆਇ ਹੈ। ਕੋਪ ਕਰਾਲ ਕੀ ਪਾਵਕ ਕੁੰਡ ਮੈਂ ਆਪ ਟੰਗਿਓ, ਤਿਮ ਤੋਹੇ ਟੰਗੈ ਹੈ। ਚੇਤ ਰੇ ਚੇਤ ਜੋ ਜੀ ਮੈਂ ਜੜ, ਕਾਲ ਕਿਰਪਾ ਬਿਨ ਕਾਮ ਨ ਆਇ ਹੈ। ਤਾਹੇ ਪਛਾਨਤ ਹੈ ਨਾ ਮਹਾਪਸ, ਜਾ ਕੋ ਪ੍ਰਤਾਪ ਤਿਹੂੰ ਪੁਰ ਮਾਹੀ। ਪੂਜਤ ਹੈ ਪਰਮੇਸ਼ਰ ਕੈ, ਜਿਹ ਕੇ ਪਰਸੈ ਪਰਲੋਕ ਪਰਾਹੀ। ਪਾਪ ਕਰੋ ਪਰਮਾਰਥ ਕੈ, ਜਿਹ ਪਾਪਨ ਤੇ ਅਤਿ ਪਾਪ ਲਜਾਹੀ। ਪਾਏ ਪਰੋ ਪਰਮੇਸ਼ਰ ਕੇ ਜੜ, ਪਾਹਨ ਮੈਂ ਪਰਮੇਸ਼ਰ ਨਾਹੀ। ਮੋਨ ਭਜੇ ਨਹੀਂ ਮਾਨ ਤਜੇ, ਨਹੀਂ ਭੇਖ ਸਜੇ ਨਹੀਂ ਮੂੰਡ ਮੁੰਡਾਏ। ਕੰਠ ਨਾ ਕੰਠੀ ਕਠੋਰ ਧਰੈ, ਨਹੀਂ ਸੀਸ ਜਟਾਨ ਕੇ ਜੂਠ ਸੁਹਾਏ। ਸਾਚ ਕਹੋ ਸੁਨ ਲੈ ਚਿਤ ਦੈ, ਬਿਨ ਦੀਨ ਦਿਆਲ ਕੀ ਸਾਮ ਸਿਧਾਏ। ਪ੍ਰੀਤ ਕਰੇ ਪ੍ਰਭ ਪਾਈਅਤ ਹੈ, ਕਿਰਪਾਲ ਨਾ ਭੀਜਤ ਲਾਂਟ ਕਟਾਏ। ਕਾਗਦ ਦੀਪ ਸਭੈ ਕਰ ਕੈ, ਅਰ ਸਾਤ ਸਮੁੰਦਰਨ ਕੀ ਮਸ ਕੈ ਹੋ। ਕਾਟ ਬਨਾਸਪਤੀ ਸਗਰੀ ਲਿਖ ਬੇਹੂ ਕੇ ਲੇਖਨ ਕਾਜ ਬਨੈ ਹੋ। ਸਾਰਸਤੀ ਬਗਤਾ ਕਰ ਕੈ, ਜੁਗ ਕੋਟ ਗਣੇਸ਼ ਕੈ ਹਾਥ ਲਖੈ ਹੋ। ਕਾਲ ਕਿਰਪਾਨ ਬਿਨਾ ਬਿਨਤੀ, ਨਾ ਤਉ ਤੂੰ ਕੋ ਪ੍ਰਭ ਨਾਇਕ ਰਿਝੈ ਹੋ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸ੍ਰੀ ਕਾਲ ਜੀ ਕੀ ਉਸਤਤ ਪ੍ਰਿਥਮ ਧਿਆਇ ਸੰਪੂਰਨ ਮਸਤ ਸੁਭ ਮਸਤ ਅਫਜੂ।